ਸਿੱਖਾਂ ਦੇ ਖਾਸ ਕਰਕੇ ਜਾਂ ਪੰਜਾਬੀਆਂ ਦੇ ਜਿਹੜੇ ਵੱਡੇ ਮਸਲੇ ਨੇ, ਬਹੁਤ ਵੱਡੇ ਮਸਲੇ, ਉਹਨਾਂ ਨੂੰ ਉਹ ਚਾਹੁੰਦੇ ਆ ਵੀ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਹੈਗਾ ਉਹ ਹੱਲ ਕਰ ਲਈਏ।
ਸਾਡਾ ਕੋਈ ਆਗੂ ਨਹੀਂ ਹੈ। ਇਹ ਇੱਕ ਪੱਖ ਹੈ ਗੱਲ ਨੂੰ ਸਮਝਣ। ਅਸਲ ਰਾਜਨੀਤੀ ਉਹ ਹੁੰਦੀ ਹੈ ਜੋ ਤੁਸੀਂ ਦੇਖ ਰਹੇ ਹੋ ਉਹ ਹੁੰਦਾ ਨਹੀਂ, ਤੇ ਜੋ ਹੋ ਰਿਹਾ ਹੁੰਦਾ ਤੁਹਾਨੂੰ ਦੀਂਹਦਾ ਨਹੀਂ ਹੁੰਦਾ। ਜਿਹੜੀ ਚੀਜ਼ ਬੰਦੇ ਨੂੰ ਸਰਕਾਰ ਕੋਈ ਬਿਨਾਂ ਮੰਗਿਆਂ ਦੇ ਰਹੀ ਹੈ, ਉਹਦੇ ਬਾਰੇ ਮੋਟਾ ਜਿਹਾ ਨਜ਼ਰੀਆ ਇਹੀ ਹੁੰਦਾ ਵੀ ਉਹ ਜ਼ਰੂਰ ਲੋਕਾਂ ਦੇ ਨੁਕਸਾਨ ਵਾਲੀ ਹੋਏਗੀ। ਲੋਕਾਂ ਦੇ ਫਾਇਦੇ ਵਾਲੀ ਚੀਜ਼ ਤਾਂ ਲੋਕਾਂ ਨੂੰ ਸਰਕਾਰ ਲਹੂ ਡੋਲ੍ਹ ਕੇ ਵੀ ਨਹੀਂ ਦਿੰਦੀ ਹੈ।
ਕਿਤੇ ਨਾ ਕਿਤੇ ਇਹ ਵੀ ਜਿਹੜਾ ਦੇਖਿਆ ਜਾਣ ਲੱਗਾ ਵੀ ਸੋਸ਼ਲ ਮੀਡੀਆ ਦੀ ਜਿਹੜੀ ਹੈਗੀ ਆ, ਜਿੱਥੇ ਹਰ ਇੱਕ ਬੰਦੇ ਦਾ ਜਿਹੜਾ ਬੋਲਣ ਦੀ ਆਜ਼ਾਦੀ ਹੋਣ ਕਰਕੇ ਇਹ ਇੰਨੀ ਤਾਕਤਵਰ ਹੋ ਗਈ ਵੀ ਇਹ ਸਰਕਾਰਾਂ ਬਣਾਉਣ ਦੇ ਕਾਬਲ ਹੋ ਗਈ ਹੈ ਸੋਸ਼ਲ ਮੀਡੀਆ।
ਆਜ਼ਾਦੀ ਕਿੰਨੀ ਕੁ ਹੈ, ਤੁਸੀਂ ਮੇਰੇ ਖਿਆਲ ਤੁਹਾਨੂੰ ਤਾਂ ਨਿੱਜੀ ਤਜਰਬਾ ਹੈ।
2022 ਦੇ ਨਤੀਜੇ ਜਿਹੜੇ ਆ ਉਹਨੂੰ ਜਦੋਂ ਦੇਖਦੇ ਆ, ਮਤਲਬ ਉੱਥੋਂ ਹੀ ਗੱਲਾਂ ਚੱਲੀਆਂ, ਉੱਥੋਂ ਹੀ ਕੁਝ ਚਿਹਰੇ ਮਕਬੂਲ ਹੋਏ ਤੇ ਉਹਨਾਂ ਨੇ ਹਕੂਮਤ ਹੀ ਬਦਲਤੀ।
ਜਿੰਨੇ ਸੈਂਕੜਿਆਂ ਦੇ ਹਿਸਾਬ ਨਾਲ ਵੈਬਸਾਈਟਾਂ, ਖਾਤੇ ਬੰਦ ਨੇ ਘੱਟੋ ਘੱਟ ਇਸ ਮੁਲਕ 'ਚ ਉਹਦਾ ਭੁਲੇਖਾ ਨਹੀਂ ਰਹਿਣ ਦਿੰਦੇ ਕਿ ਕਿੰਨੀ ਆਜ਼ਾਦੀ ਹੈ।
ਜੀ, ਕਿ ਇੰਟਰਨੈਟ ਦੀਆਂ ਜਿਹੜੀਆਂ ਸੁਵਿਧਾਵਾਂ ਬਹੁਤ ਘੱਟ ਨੇ, ਪਰ ਭਾਰਤ 'ਚ ਅਸੀਂ ਨੌਜਵਾਨਾਂ ਨੂੰ ਦਿੱਤਾ ਵੀ ਤੁਸੀਂ ਅੱਗੇ ਵਧੋ, ਇਹਨਾਂ ਤੋਂ ਕੁਝ ਸਿੱਖ ਕੇ ਅੱਗੇ ਵਧੋ। ਬਹੁਤ ਤੇਜ਼ੀ ਨਾਲ ਖੁੱਲ੍ਹਾ ਖੁੱਲ੍ਹਾ ਡਾਟਾ ਦਿੱਤਾ ਹੋਇਆ।
ਹੁਣ ਇਹੀ ਗੱਲ ਦੇਖਣ ਵਾਲੀ ਹੈ ਨਾ, ਔਰ ਬਿਨਾਂ ਮੰਗਿਆ ਮਿਲ ਰਿਹਾ। ਪੂਰੇ ਮੁਲਕ 'ਚ ਲੋਕਾਂ ਨੇ ਕਿਤੇ ਧਰਨਾ ਲਾਇਆ ਵੀ ਸਾਨੂੰ ਸਸਤਾ ਮਿਲੇ? ਨਹੀਂ ਲਾਇਆ ਨਾ। ਸਰਕਾਰ ਆਪੇ ਤੇਰੀ।